ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾਂ। ਘਰ ਪੰਜਵਾਂ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਐਸੋ ਗੁਣ ਮੇਰੋ ਪ੍ਰਭ ਜੀ ਕੀਨ। ਪੰਚ ਦੁਖ ਅਰ ਅਹੰਗ ਰੋਗ, ਏ ਤਨ ਤੇ ਸਗਲ ਦੂਰ ਕੀਨ। ਐਸੋ ਗੁਣ ਮੇਰੋ ਪ੍ਰਭ ਜੀ ਕੀਨ। ਪੰਚ ਦੁਖ ਅਰ ਅਹੰਗ ਰੋਗ, ਇਹ ਤਨ ਤੇ ਸਗਲ ਦੂਰ ਕੀਨ। ਰਹਾਉ। ਬੰਧਨ ਤੋਰ ਛੋਰ ਵਿਖਿਆ ਤੇ, ਗੁਰ ਕੋ ਸ਼ਬਦ ਮੇਰਾ ਹੀਅਰੈ ਦੀਨ। ਰੂਪ ਅਨਰੂਪ ਮੋਰੋ ਕਛ ਨ ਵਿਚਾਰਿਓ, ਪ੍ਰੇਮ ਗਹਿਓ ਮੋਹਿ ਹਰ ਰੰਗ ਭੀਨ। ਪੇਖਿਓ ਲਾਲਨ ਪਾਟ ਵਿੱਚ ਖੋਏ, ਅਨੰਦ ਚਿਤਾ ਹਰਖੇ ਪਤੀਨ। ਤਿਸ ਹੀ ਕੋ ਗ੍ਰਿਹੁ ਸੋਈ ਪ੍ਰਭ ਨਾਨਕ, ਸੋ ਠਾਕੁਰ ਤਿਸ ਹੀ ਕੋ ਧੀਨ। ਪੇਖਿਓ ਲਾਲਨ ਪਾਟ ਵਿੱਚ ਖੋਏ, ਅਨੰਦ ਚਿਤਾ ਹਰਖੇ ਪਤੀਨ। ਤਿਸ ਹੀ ਕੋ ਗ੍ਰਿਹੁ ਸੋਈ ਪ੍ਰਭ ਨਾਨਕ, ਸੋ ਠਾਕੁਰ ਤਿਸ ਹੀ ਕੋ ਧੀਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਵਡਭਾਗੀ ਹੋ, ਜੋ ਵੀਰਵਾਰ ਦੇ ਵਿਸ਼ੇਸ਼ ਦੀਵਾਨ ਦੀ ਹਾਜ਼ਰੀ ਪਾ ਰਹੇ ਸੋ। ਸੋ ਸਾਰੇ ਦੀਵਾਨ ਦੀ ਸਮਾਪਤੀ ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਜੋ ਸਾਡੀ ਝੋਲੀ 'ਚ ਖੈਰ ਪਾਈ ਹੈ, ਜੋ ਬਖਸ਼ਿਸ਼ ਪਾਈ ਹੈ, ਦਾਸ ਅਕਸਰ ਬੇਨਤੀ ਕਰਦਾ ਹੁੰਦਾ ਹੈ, ਜਦੋਂ ਆਪਾਂ ਸਤਿਗੁਰਾਂ ਦੇ ਪਾਵਨ ਚਰਨਾਂ 'ਚ ਅਰਦਾਸ ਕਰਦੇ ਹਾਂ ਨਾ, ਤੇ ਉਸ ਤੋਂ ਬਾਅਦ ਜਦੋਂ ਹੁਕਮਨਾਮਾ ਆਉਂਦਾ ਤੇ ਸਮਝ ਲੈਣਾ ਸਤਿਗੁਰਾਂ ਨੇ ਸਾਡੀ ਝੋਲੀ 'ਚ ਬਖਸ਼ਿਸ਼ ਪਾਈ ਹੈ। ਅੱਜ ਦੇ ਇਸ ਪਾਵਨ ਹੁਕਮਨਾਮੇ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਨੂੰ ਸ਼ੁਕਰਾਨਾ ਕਰਨ ਦੀ ਜਾਚ ਸਿਖਾਈ। ਕਹਿਣ ਲੱਗੇ, ਭਲਿਆ, ਭਾਵੇਂ ਤੂੰ ਸੰਸਾਰਕ ਤੌਰ ਤੇ ਤਰੱਕੀ ਕਰੇ, ਕੋਈ ਮੁਕਾਮ ਹਾਸਲ ਕਰੇ, ਤੇ ਭਾਵੇਂ ਤੂੰ ਪਰਮਾਰਥਕ ਤੌਰ ਤੇ ਤਰੱਕੀ ਕਰੇ, ਪਰ ਉਸ ਮਾਲਕ ਦਾ ਸ਼ੁਕਰ ਕਰਨਾ ਨਾ ਭੁੱਲੀਂ। ਬਸ ਅੱਜ ਦੇ ਇਸ ਪਾਵਨ ਸ਼ਬਦ ਦੇ ਅੰਦਰ ਇਹੀ ਗੱਲ ਸਮਝਾਈ। ਟੋਡੀ ਮਹੱਲਾ ਪੰਜਵਾਂ, ਘਰ ਪੰਜਵਾਂ ਦੁਪਦੇ। ਅੱਜ ਦਾ ਇਹ ਪਾਵਨ ਸ਼ਬਦ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਜੋ ਰਾਗ ਟੋਡੀ ਦੇ ਅੰਦਰ ਅਤੇ ਪੰਜਵੇਂ ਘਰ ਵਿੱਚ ਗਾਣ ਦੀ ਹਦਾਇਤ ਦਿੱਤੀ ਹੈ। ਦੋ ਪਦਿਆਂ ਵਾਲਾ ਇਹ ਸ਼ਬਦ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਪਰਮਾਤਮਾ ਇੱਕ ਹੈ ਜਿਹੜਾ ਇੱਕ ਰਸ ਵਿਆਪਕ ਹੈ। ਉਹਦੀ ਇਹ ਕਾਰ ਜਿਹੜੀ ਹੈ ਨਿਰੰਤਰ ਚੱਲ ਰਹੀ। ਕਿਹੜੀ ਕਾਰ? ਕਿ ਸੰਸਾਰ ਨੂੰ ਪੈਦਾ ਕਰਨ ਵਾਲਾ ਵੀ ਉਹ, ਪਾਲਣ ਵਾਲਾ ਵੀ ਉਹ, ਸਮੇਟਣ ਵਾਲਾ ਵੀ ਉਹ, ਤੇ ਉਹਦੀ ਪ੍ਰਾਪਤੀ ਸਤਿਗੁਰ ਪ੍ਰਸਾਦ, ਗੁਰੂ ਦੀ ਕਿਰਪਾ ਸਦਕਾ ਉਹਦੇ ਨਾਲ ਮਿਲਾਪ ਹੁੰਦਾ। ਐਸੋ ਗੁਣ ਮੇਰੋ ਪ੍ਰਭ ਜੀ ਕੀਨ। ਹੇ ਭਾਈ, ਮੇਰੇ ਪ੍ਰਭੂ ਨੇ ਮੇਰੇ ਤੇ ਇਹੋ ਜਿਹਾ ਉਪਕਾਰ ਕੀਤਾ। ਇੱਥੇ ਗੁਣ ਦਾ ਅਰਥ ਉਹ ਨਹੀਂ ਗੁਣ ਅਵਗੁਣ, ਇੱਥੇ ਗੁਣ ਦਾ ਅਰਥ ਹੈ ਪਰਉਪਕਾਰ ਜਾਂ ਉਪਕਾਰ। ਹੇ ਭਾਈ, ਮੇਰੇ ਮਾਲਕ ਨੇ ਮੇਰੇ ਤੇ ਕਿੱਡਾ ਵੱਡਾ ਉਪਕਾਰ ਕੀਤਾ। ਕੀ ਉਪਕਾਰ ਕੀਤਾ? ਅਗਲੀ ਪੰਕਤੀ 'ਚ ਉਹ ਦੱਸਿਆ। ਮਹਾਰਾਜ ਕਹਿੰਦੇ, ਪੰਚ ਦੋਖ ਅਰ ਅਹੰਗ ਰੋਗ ਇਹ ਤਨ ਤੇ ਸਗਲ ਦੂਰ ਕੀਨ। ਮੇਰੇ ਅੰਦਰੋਂ ਪੰਜੇ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਅਤੇ ਹਉਮੈ ਨੂੰ ਮਾਰ ਕੇ ਬਾਹਰ ਕੱਢ ਦਿੱਤਾ, ਜਿਹਦੇ ਵਾਸਤੇ ਆਪਾਂ ਰੋਜ਼-ਰੋਜ਼ ਅਰਦਾਸਾਂ ਕਰਦੇ ਹਾਂ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ, ਪੰਚ ਵਿਖਾਦੀ ਏਕ ਗਰੀਬਾ, ਰਾਖੋ ਰਾਖਨਹਾਰੇ, ਖੇਦ ਕਰੇ ਅਰ ਬਹੁਤ ਸੰਤਾਵੇ, ਆਇਓ ਸ਼ਰਨ ਤੁਹਾਰੇ। ਮੇਰੇ ਮਾਲਕ ਨੇ ਮੇਰੀ ਅਰਦਾਸ ਪ੍ਰਵਾਨ ਕਰ ਲਈ, ਮੇਰੇ ਤੇ ਇਤਨਾ ਵੱਡਾ ਉਪਕਾਰ ਕੀਤਾ ਕਿ ਮੇਰੇ ਅੰਦਰੋਂ ਪੰਜੇ ਵਿਕਾਰ ਅਤੇ ਹਉਮੈ ਦਾ ਰੋਗ ਕੱਢ ਕੇ ਬਾਹਰ ਰੱਖ ਦਿੱਤਾ। ਰਹਾਉ। ਬੰਧਨ ਤੋਰ ਛੋਰ ਵਿਖਿਆ ਤੇ ਗੁਰ ਕੋ ਸ਼ਬਦ ਮੇਰਾ ਹੀਅਰੈ ਦੀਨ। ਹੋਰ ਕੀ ਮੇਰੇ ਤੇ ਉਪਕਾਰ ਕੀਤਾ? ਕਹਿਣ ਲੱਗੇ, ਮੇਰੇ ਮਾਲਕ ਨੇ ਮੇਰੀਆਂ ਮਾਇਆ ਦੀਆਂ ਫਾਹੀਆਂ ਕੱਟ ਕੇ, ਮੇਰੇ ਮਾਇਆ ਦੇ ਬੰਧਨ ਛੁਡਾ ਕੇ ਤੇ ਗੁਰੂ ਦਾ ਸ਼ਬਦ ਜਿਹੜਾ ਸੀ ਨਾ, ਮੇਰੇ ਹਿਰਦੇ ਵਿੱਚ ਵਸਾ ਦਿੱਤਾ। ਪਿਆਰ ਨਾਲ ਆਖੋ ਸਾਰੇ, ਸਤਿਨਾਮ ਸ੍ਰੀ ਵਾਹਿਗੁਰੂ। ਬਸ ਇਹੀ ਸਭ ਤੋਂ ਵੱਡੀ ਪ੍ਰਾਪਤੀ ਹੈ ਕਿ ਰਸਨਾ ਨਾਲ ਜਪਦਿਆਂ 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 ਕਿਤੇ ਉਹ ਸ਼ਬਦ ਸਾਡੇ ਹਿਰਦੇ ਵਿੱਚ ਵਸ ਜੇ। ਕਿਉਂਕਿ ਗੁਰੂ ਪਾਤਸ਼ਾਹ ਕਹਿੰਦੇ, ਮੁਖੋਂ ਹਰ ਹਰ ਸਭ ਕੋ ਕਹੈ, ਬਿਰਲੇ ਹਿਰਦੇ ਵਸਾਇਆ। ਕਹਿੰਦੇ ਭਾਗਾਂ ਵਾਲੇ ਨੇ ਜਿਨ੍ਹਾਂ ਦੇ ਹਿਰਦੇ ਵਿੱਚ ਸਾਈਂ ਦੀ ਯਾਦ ਵਸ ਜਾਂਦੀ। ਔਰ ਇਹ ਕੰਮ ਕਰਨ ਲੱਗਿਆਂ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਮੇਰੇ ਮਾਲਕ ਨੇ ਮੇਰਾ ਕੋਈ ਗੁਣ ਅਵਗੁਣ ਨਹੀਂ ਦੇਖਿਆ, ਮੇਰਾ ਕੋਈ ਰੂਪ ਅਨਰੂਪ ਨਹੀਂ ਦੇਖਿਆ। ਦੇਖੋ ਕਿੰਨੇ ਪਿਆਰੇ ਬਚਨ ਨੇ, ਪਰ ਕਦੋਂ ਪਿਆਰੇ ਲੱਗਦੇ? ਜਦੋਂ ਸਮਝ ਆਂਦੀ। ਮਹਾਰਾਜ ਕਹਿੰਦੇ, ਰੂਪ ਅਨਰੂਪ ਮੋਰੋ ਕਛ ਨਾ ਵਿਚਾਰਿਓ, ਪ੍ਰੇਮ ਗਹਿਓ ਮੋਹਿ ਹਰ ਰੰਗ ਭੀਨ। ਜਦੋਂ ਇਹ ਕੰਮ ਕੀਤਾ ਨਾ ਗੁਰੂ ਨੇ, ਮੇਰਾ ਕੋਈ ਰੂਪ ਅਨਰੂਪ, ਮੇਰਾ ਚੰਗਾ ਮਾੜਾ ਕਰਮ ਨਹੀਂ ਦੇਖਿਆ, ਬਲਕਿ ਮੈਨੂੰ ਆਪਣੇ ਪ੍ਰੇਮ ਵਿੱਚ ਬੰਨ੍ਹ ਕੇ ਤੇ ਮੈਨੂੰ ਆਪਣੇ ਪਿਆਰ ਦੇ ਵਿੱਚ ਰੰਗ ਦਿੱਤਾ, ਮੈਨੂੰ ਆਪਣੇ ਪਿਆਰ ਦੇ ਵਿੱਚ ਭਿਉਂ ਕੇ ਰੱਖ ਦਿੱਤਾ। ਸੱਚਮੁੱਚ ਇਹ ਅਵਸਥਾ ਮਾਣ ਕੇ ਪਤਾ ਲੱਗਦਾ ਜੇ ਸਾਧ ਸੰਗਤ। ਅੱਜ ਦੇ ਹੁਕਮਨਾਮੇ ਦੀ ਸੰਪੂਰਨਤਾ ਕਰਦਿਆਂ ਕਰਦਿਆਂ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਕੀ ਬਖਸ਼ਿਸ਼ ਕੀਤੀ? ਕਹਿੰਦੇ, ਪੇਖਿਓ ਲਾਲਨ ਪਾਟ ਵਿੱਚ ਖੋਏ, ਅਨੰਦ ਚਿਤਾ ਹਰਖੇ ਪਤੀਨ। ਬਾਣੀ ਨੇ ਇੱਕ ਗੱਲ ਬਾਰ-ਬਾਰ ਆਖੀ, ਭਲਿਆ ਰੱਬ ਨੂੰ ਕਿਤੇ ਬਾਹਰ ਨਾ ਢੂੰਡੀਂ, ਰੱਬ ਤੇਰੇ ਅੰਦਰ ਬੈਠਾ, ਪਰ ਉਹਦਾ ਦੀਦਾਰ ਕਿਉਂ ਨਹੀਂ ਹੁੰਦਾ? ਕਿਉਂਕਿ ਤੇਰੇ ਔਰ ਪਰਮਾਤਮਾ ਦੇ ਦਰਮਿਆਨ ਇੱਕ ਪਰਦਾ ਬਣ ਗਿਆ, ਭਾਵ ਇੱਕ ਝੂਠ ਦੀ ਦੀਵਾਰ ਖੜੀ ਹੋ ਗਈ ਹੈ। ਜਦੋਂ ਤੱਕ ਉਹ ਦੀਵਾਰ ਪਾਸੇ ਨਹੀਂ ਹੁੰਦੀ, ਉਦੋਂ ਤੱਕ ਪਰਮਾਤਮਾ ਦਾ ਦੀਦਾਰ ਨਹੀਂ ਹੁੰਦਾ। ਹੁਣ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਮੇਰੇ ਤੇ ਕਿੱਡਾ ਵੱਡਾ ਪਰਉਪਕਾਰ ਕੀਤਾ, ਮੇਰਾ ਤੇ ਉਹ ਪਰਦਾ ਵੀ ਦੂਰ ਕਰ ਦਿੱਤਾ। ਪੇਖਿਓ ਲਾਲਨ ਪਾਟ ਵਿੱਚ ਖੋਏ, ਅਨੰਦ ਚਿਤਾ ਹਰਖੇ ਪਤੀਨ। ਕਹਿੰਦੇ ਮੇਰੇ ਮਾਲਕ ਦੀ ਕਿਰਪਾ ਨਾਲ ਮੇਰੇ ਅੰਦਰੋਂ ਜਦੋਂ ਉਹ ਪਰਦਾ ਪਰੇ ਹਟਿਆ ਤੇ ਮੈਨੂੰ ਅੰਦਰ ਬੈਠਾ ਭਗਵਾਨ ਮਿਲ ਗਿਆ, ਮੇਰੇ ਅੰਦਰ ਆਨੰਦ ਪੈਦਾ ਹੋ ਗਿਆ, ਮੇਰਾ ਹਿਰਦਾ ਖੁਸ਼ੀ ਵਿੱਚ ਗਦਗਦ ਹੋ ਗਿਆ। ਤੇ ਹੁਣ ਕੀ ਹੋਇਆ? ਤਿਸ ਹੀ ਕੋ ਗ੍ਰਿਹੁ ਸੋਈ ਪ੍ਰਭ ਨਾਨਕ, ਸੋ ਠਾਕੁਰ ਤਿਸ ਹੀ ਕੋ ਧੀਨ। ਕਹਿਣ ਲੱਗੇ ਹੁਣ ਮੇਰਾ ਇਹ ਸਰੀਰ ਜਿਹੜਾ ਉਸ ਮਾਲਕ ਦਾ ਘਰ ਬਣ ਗਿਆ ਤੇ ਇਸ ਘਰ ਦਾ ਉਹ ਪਰਮਾਤਮਾ ਹੀ ਮਾਲਕ ਬਣ ਗਿਆ। ਉਹ ਮੇਰਾ ਮਾਲਕ ਤੇ ਮੈਂ ਉਹਦਾ ਸੇਵਕ ਬਣ ਗਿਆ। ਸਾਰੀ ਕਹਾਣੀ ਖਤਮ ਹੋ ਗਈ। ਜੀਂਦੇ ਜੀ ਬਸ ਉਸ ਪ੍ਰਭੂ ਪਰਮਾਤਮਾ 'ਚ ਮੈਂ ਲੀਨ ਹੋ ਗਿਆ। ਬਸ ਇਹੀ ਅਰਦਾਸ ਕਰਨੀ। ਤੇ ਅਰਦਾਸ ਕਦੋਂ ਪੂਰੀ ਹੋਣੀ? ਜਦੋਂ ਗੁਰੂ ਕਿਰਪਾ ਕਰੇਗਾ। ਗੁਰ ਕਿਰਪਾ ਜੇ ਨਰ ਕੋ ਕੀਨੀ, ਤਹ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਇਤਨੀਆਂ ਕੁ ਬੇਨਤੀਆਂ ਪ੍ਰਵਾਨ। ਬੇਅੰਤ ਭੁੱਲਾਂ ਹੋ ਜਾਂਦੀਆਂ, ਉਮੀਦ ਹੈ ਆਪ ਜੀ ਬਖਸ਼ ਦੇਵੋਗੇ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸੁਮੇਲ। ਗੱਜ ਕੇ ਫਤਿਹ ਬੁਲਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।